ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਗੁਰਲਾਲ ਸਿੰਘ ਦੇ ਕੋਲੇ ਆਏ ਹਾਂ ਦੋਸਤੋ। ਪਹਿਲਾਂ ਵੀ ਆਪਾਂ ਤੁਹਾਨੂੰ ਕਾਫੀ ਵੀਡੀਓ ਇਸ ਘਰੋਂ ਦਿਖਾਉਂਦੇ ਰਹੀਦਾ। ਅੱਜ ਦੋ ਪਸ਼ੂ ਤੁਹਾਨੂੰ ਦਿਖਾਉਣੇ ਆ। ਇੱਕ ਵੈੜ ਬਿਲਕੁਲ ਤਾਜ਼ੀ ਸੂਈ ਸਵਾਈ ਆ, ਇੱਕ ਵੈੜ ਗੱਭਣ ਦਿਖਾ ਦਾਂਗੇ ਇਸ ਕਵਰੇਜ ਵਿੱਚ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸੁਰ ਸਿੰਘ ਕਰਨੀ ਆ ਦੋਸਤੋ। ਸੁਰ ਸਿੰਘ ਤੋਂ ਜਿਹੜੀ ਸੜਕ ਬਿਲਕੁਲ ਮਾਣੇ ਮੱਲੀਆਂ ਪਿੰਡ ਨੂੰ ਜਾਂਦੀ ਆ, ਇਸ ਸੜਕ ਦੇ ਉੱਪਰ ਵੀਰ ਹੋਣਾ ਦਾ ਘਰ ਆ ਤੇ ਭਿੱਖੀਵਿੰਡ ਤੋਂ ਕੋਈ 8-7 ਕਿਲੋਮੀਟਰ ਦੀ ਦੂਰੀ ਆ ਪਿੰਡ ਸੁਰ ਸਿੰਘ ਦੀ। ਅੱਜ ਦੋਸਤੋ 6 ਜਨਵਰੀ ਨੂੰ ਆਪਾਂ ਇਹ ਕਵਰੇਜ ਕਰਦੇ ਆ। ਟਾਈਮ ਕੋਈ ਸ਼ਾਮ ਦਾ 4 ਵਜੇ ਦਾ ਸਮਾਂ ਹੈ। ਸੋ ਬਾਕੀ ਪਸ਼ੂ ਦੋ ਦਿਖਾਉਣੇ ਦੋਸਤੋ। ਜਿਹੜਾ ਪਸ਼ੂ ਗੱਭਣਾ ਤਸੱਲੀ ਤਿੱਪ ਕੇ ਕੋਈ ਵੀਰ ਕਰ ਲੇ ਚੌਂ ਥਣਾਂ ਦੀ, ਤੇ ਸੂਇਆ ਸਵਾਇਆ ਨਾ ਕੋਈ ਦੋ ਡੰਗ ਚੋਲੇ, ਚਾਰ ਟਾਈਮ ਚੋਲੇ, ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ। ਤੇ ਬਾਕੀ ਵੀਰ ਗੁਰਲਾਲ ਦੇ ਨਾਲ ਪੂਰੀ ਗੱਲਬਾਤ ਕਰ ਲੈਂਦੇ ਆ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਠੀਕ ਠਾਕ ਵੀਰੇ, ਹੋਰ ਸੁਣਾਓ?
ਬੜੀ ਕਿਰਪਾ ਜੀ, ਚੜ੍ਹਦੀ ਕਲਾ।
ਠੀਕ ਆ ਜੀ।
ਹਾਂਜੀ।
ਅੱਛਾ ਗੁਰਲਾਲ ਭਾਈ, ਕਿਵੇਂ ਚੱਲੀ ਜਾਂਦਾ ਵਪਾਰ? ਵਧੀਆ?
ਹਾਂਜੀ ਹਾਂਜੀ, ਬੜੀ ਕਿਰਪਾ ਵਾਹਿਗੁਰੂ ਜੀ ਸੰਧੂ ਸਾਹਿਬ, ਮਹਾਰਾਜ ਦੀ ਬੜੀ ਮਿਹਰਬਾਨੀ।
ਠੀਕ, ਆਉਂਦੇ ਰਹਿੰਦੇ ਪਸ਼ੂ ਇਸੇ ਤਰ੍ਹਾਂ ਹੀ?
ਮੈਂ ਨਾ ਸੰਧੂ ਸਾਹਿਬ ਕੱਲ 4 ਵਹਿੜਾਂ ਸੀ, 2 ਤੇ ਕੱਲ ਸੇਲ ਹੋ ਗਈਆਂ।
ਆਹ।
ਕੱਲ ਤੁਹਾਨੂੰ ਫੋਨ ਲਾਇਆ, ਤੁਸੀਂ ਥੋੜਾ ਆਂਦੇ ਹੋ ਮੈਰਿਜ ਦੇ ਕਿਤੇ ਗਏ ਆ, ਉਹ ਫਿਰ ਉਹ ਕਰਕੇ ਲੇਟ ਹੋ ਗਏ।
ਹਾਂਜੀ ਹਾਂਜੀ,
2 ਵੇਗੀਆਂ, 2 ਪਸ਼ੂ ਰਹਿ ਗਏ ਤੇ ਮੈਂ ਕਿਹਾ ਚੱਲ ਅੱਜ ਪਾ ਦਈਏ।
ਠੀਕ ਆ।
ਹਾਂਜੀ।
ਅੱਛਾ, ਇੱਕ ਇਹ ਗੱਭਣ ਆ ਤੇ ਇੱਕ ਸੂਈ ਸਵਾਈ ਆਪਣੇ ਕੋਲ।
ਇਹ ਸੰਧੂ ਸਾਹਿਬ ਆ ਦੂਜੇ ਸੂਏ ਛਿੱਗੀ ਆ ਵੱਛੀ ਅਜੇ ਮੂੰਹੋਂ, ਇਹ ਬਿਲਕੁਲ ਤਿਆਰ ਹੀ ਆ ਵੱਛੀ, ਅੱਜ ਸੂਪੇ ਕੱਲ ਨੂੰ ਸੂਪੇ, ਵੇਖੋ ਜੀ ਤਿਆਰੀ ਤੇ ਆ ਬਿਲਕੁਲ।
ਠੀਕ ਆ। ਹੂੰ
ਉਹ ਤੇ ਆਂਦੇ ਅਜੇ 5-7 ਦਿਨ ਲੈਂਦੀ ਆ, ਚਲੋ ਆਪਾਂ ਮੰਨ ਕੇ ਚੱਲਦੇ ਆ ਵੀ ਘਰੇਲੂ ਮਾਲ ਲਿਆ ਘਰਾਂ ਚੋਂ, ਤੇ ਉਹਨਾਂ ਦੇ ਮੁਤਾਬਕ ਤੇ ਅਜੇ 8 ਦਿਨ ਲੈਂਦੀ ਆ, ਬਾਕੀ ਦਿਹਾੜੀ ਡੰਗ 'ਚ ਪਸ਼ੂ ਇੱਧਰ ਉੱਧਰ ਕਰ ਜਾਂਦਾ ਜੀ।
ਹੂੰ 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 ਮਤਲਬ ਇੱਕ 2-4 ਦਿਨ ਕੱਢਦੀ ਹੈ ਜੀ।
ਹਾਂਜੀ, ਕੱਢਦੀ ਆ ਸੰਧੂ ਸਾਹਿਬ।
ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਦੂਜਾ ਸੂਆ ਸੂਣਾ, ਛਿੱਗੀ ਮੂੰਹੋਂ ਆ।
ਜੀ ਜੀ।
ਬਾਕੀ ਥਣ ਥੁਣ ਬਹੁਤ ਸੋਹਣਾ ਵੇਖੋ, ਮੁੱਠੀ ਥਣ ਆ ਦੋਸਤੋ। ਭਲਾਂ ਭੁਲਾਂ ਨਾਰਮਲ ਹੈਗੀਆਂ ਨੇ, ਤੁਸੀਂ ਜਿਹੜਾ ਵੇਖ ਸਕਦੇ ਥੋੜਾ ਲੇਵੇ ਤੇ ਨਾ, ਹਵਾਨੇ ਲੇਵੇ ਤੇ ਭਲਾਂ ਜਿਹੜੀਆਂ ਪਾਈਆਂ ਨੇ। ਬਾਕੀ ਅਗਲੇ ਪਿਛਲੇ ਥਣਾਂ ਦਾ ਸਾਈਜ਼ ਵੇਖ ਲਓ, ਠੀਕ ਹੈ। ਮਗਰਲੇ ਨਾਲ ਮਗਰਲਾ ਜਿਹੜਾ ਥਣ ਦੋਸਤੋ ਸਾਈਜ਼ ਵਿੱਚ ਬਰਾਬਰ ਤੇ ਅਗਲਾ ਬਿਲਕੁਲ ਮੁੱਠੀ ਮੁੱਠੀ ਥਣ ਨੇ। ਠੀਕ ਆ। ਤੇ ਛਿੱਗੀ ਵੈੜ ਆ। ਬਾਕੀ ਫੇਸ ਕੁਆਲਿਟੀ ਇੱਕ ਵਾਰੀ ਵੇਖੋ, ਆਹ ਦੇਖੋ ਜੀ। ਤੇ ਕ੍ਰੋਸ ਅੰਗ ਦੇ ਵਿੱਚ ਆ, ਜਿੱਦਾਂ ਆਪਾਂ ਨਾਰਮਲੀ HF ਤੇ ਕੋਈ ਸ਼ਾਹੀ ਦਾ, ਸਾਹੀਵਾਲ ਦਾ ਜਿਹੜਾ ਕ੍ਰੋਸ ਅੰਗ ਦੋਸਤੋ ਮੰਨ ਲੈਂਦੇ ਆ। ਠੀਕ ਆ। ਕੱਦ ਕੁੱਦ ਵੀ ਸੋਹਣਾ। ਬਾਕੀ ਪੁੜੇ ਪੜੇ ਖਿੱਚੇ ਆ ਦੋਸਤੋ, ਹੋ ਸਕਦਾ ਵੀ 2 ਦਿਨ 3 ਦਿਨ ਕੱਢ ਜੇ। ਹੋ ਸਕਦਾ ਵੀ ਸਫ਼ਰ ਦੇ ਵਿੱਚ ਕੋਈ ਵੀਰ ਸੌਦਾ ਕਰਦਾ, ਸਫ਼ਰ 'ਚ ਜਾਂਦਿਆਂ ਪਸ਼ੂ ਸੂ ਵੀ ਸਕਦਾ। ਤੇ ਹੈ ਤਿਆਰੀ ਤੇ ਆਪਾਂ ਮੰਨ ਸਕਦੇ ਹਾਂ ਵੀ ਹੈ ਤਿਆਰੀ ਆ। ਤੇ ਗੁਰਲਾਲ ਬਾਈ, ਬਾਕੀ ਤਿੱਪਣ ਤੁੱਪਣ ਦੀ ਤਸੱਲੀ ਦਾ ਤੁਸੀਂ ਹਰ ਵਾਰ ਕਰਕੇ ਲੈ ਕੇ ਆਉਂਦੇ ਹੋ।
ਸੰਧੂ ਸਾਹਿਬ ਜੀ, ਜੇ ਕੋਈ ਗੱਭਣ ਵੱਛੀ ਦਾ ਸੌਦਾ ਹੋ ਜਾਂਦਾ ਅੱਜ ਜਾਂ ਸਵੇਰੇ ਗੱਭਣ ਚੱਲ ਜਾਂਦੀ ਆ, ਭੈਣ ਭਰਾ ਪੈਸੇ ਫੇਰ ਦਵੇ, ਪਹਿਲਾਂ ਤਸੱਲੀ ਨਾਲ ਚੌਵੇਂ ਥਣ ਵਰਾ ਕੇ ਥੱਲੇ ਐ ਤਸੱਲੀ ਕਰਕੇ ਮੂੰਹ 'ਚ ਵੀ 6 ਦੰਦ ਵੇਖ ਕੇ ਤੇ ਫੇਰ ਆਪਾਂ ਨੂੰ ਰੁਪਈਏ ਦੇਵੇ ਜੀ।
ਹੂੰ ਬਿਲਕੁਲ ਠੀਕ ਆ ਜੀ,
ਜੀ ਤੇ ਜੇ ਸੂ ਪੈਂਦੀ ਆ ਫਿਰ ਤੇ ਚਲੋ ਆਪਾਂ ਚਵਾ ਕੇ ਦੇਵਾਂਗੇ ਤਸੱਲੀ ਨਾਲ, ਕੋਈ ਗੱਲ ਨਹੀਂ ਇਹੋ ਜਿਹੀ।
ਬਿਲਕੁਲ।
ਹਾਂਜੀ
ਤੇ ਥੋੜਾ ਜਿਹਾ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ ਵੀਰਾਂ ਨੂੰ।
ਜੀ।
ਲਓ ਦੋਸਤੋ, ਜੇਕਰ ਵੀਰ ਦਾ ਕਹਿਣ ਦਾ ਮਤਲਬ ਇਹ ਵੀ ਜੇਕਰ ਅੱਜ ਭਲਕ ਕੋਈ ਗੱਭਣ ਘਰੇ ਲੈ ਕੇ ਜਾਂਦਾ ਤਾਂ ਤਿੱਪ ਕੇ ਜਿੱਦਾਂ ਮਰਜ਼ੀ ਆਪਦਾ ਆਨਲਾਈਨ ਸੌਦਾ ਕਰਦੇ ਜੇ, ਘਰੇ ਲਾਉਣ ਲੱਗਿਆ ਪਹਿਲਾਂ ਤਿੱਪ ਕੇ ਤਸੱਲੀ ਚੌਂ ਥਣਾਂ ਦੀ ਓਕੇ ਕਰਕੇ ਫੇਰ ਪੈਸੇ ਦੇ ਦਿਓ। ਅਦਰਵਾਈਜ਼ ਕੋਈ ਵੀਰ ਘਰੇ ਆਣ ਕੇ ਸੂ ਪੈਂਦੀ ਆ, ਘਰੇ ਆਣ ਕੇ ਚੋ ਕੇ ਵੇਖਣਾ ਚਾਹੁੰਦਾ ਤੇ ਸੋਇਆ ਸੋਇਆ ਜਿਹੜਾ ਪਸ਼ੂ ਦੋਸਤੋ ਤੁਸੀਂ ਪੂਰਾ ਭਰਾ ਕੇ ਤਸੱਲੀ ਨਾਲ ਕੋਈ ਕਿਲੋ ਖੰਡ ਦੁੱਧ ਭਰਾ ਕੇ ਪੂਰੀ ਤਸੱਲੀ ਕਰ ਸਕਦੇ ਜੇ ਬੌਲੇ ਤੇ। ਬਾਕੀ ਵਹਿੜ ਚੰਗੀ ਆ, ਨਿੱਗਰ ਆ। ਤੇ ਕਿਤੇ ਨਾ ਕਿਤੇ ਦੋਸਤੋ ਜਦੋਂ ਕੋਈ ਸਾਹੀਵਾਲ ਤੇ HF ਦਾ ਕ੍ਰਾਸ ਹੁੰਦਾ, ਚਾਹੇ ਸਾਹੀਵਾਲ ਦੀ ਗੱਲ ਕਰ ਲਈਏ ਤੇ ਨਿੱਗਰ ਪਿੰਡੇ ਦੀ ਹੁੰਦੀ ਆ ਤੇ ਨਿੱਗਰ ਵੱਛੀ ਆ, ਜਿੰਨੀ ਆ ਨਿੱਗਰ ਵਹਿੜ ਆ, ਹਜੇ ਦੰਦਾਂ ਦੇ ਵਿੱਚ ਆ, ਛਿੱਗੀ ਮੂੰਹੋਂ ਦੰਦੋਂ ਜਿਹੜੀ ਆ ਛਿੱਗੀ ਆ, ਤੁਹਾਨੂੰ ਦੱਸਤਾ ਵੀਰ ਨੇ। ਬਾਕੀ ਲੇਵੇ ਹਵਾਨੇ ਦੀ ਤੁਸੀਂ ਆ ਬਣਤਰ ਜ਼ਰੂਰ ਇੱਕ ਵਾਰੀ ਵੇਖੋ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਵੇਖ ਲਓ, ਠੀਕ ਆ ਜੀ। ਸੋ ਤਿੱਪਣ ਤੁੱਪਣ ਇੱਕ ਨੰਬਰ ਆ।
ਹਾਂ ਸੰਧੂ ਸਾਹਿਬ, ਬਹਿਣ ਬੂਣਾ ਨਾ ਭਲ ਭੁਲ ਆ ਗਈ ਮਾੜੀ ਮੋਟ, ਬਾਕੀ ਐ ਬਰਾਬਰ ਵਾ ਵੱਛੀ, ਕੋਈ ਚੱਕਰ ਨਹੀਂ ਮਹਾਰਾਜ ਦੀ ਮਿਹਰ ਨਾਲ।
ਤੇ ਆਹ
ਦੁੱਧ ਤੇ ਉਹਨਾਂ ਕਿਹਾ ਵੀ ਅਸੀਂ ਪਹਿਲੇ ਸੂਏ 16-17 ਕਿਲੋ ਚੋਇਆ ਤੇ ਆਪਾਂ ਚਲੋ ਮਗਰਲੇ ਘਰ ਤੇ ਨਹੀਂ ਜਾਂਦੇ, ਆਪਾਂ ਨੇ ਆ ਵੀ ਚਲੋ ਪਹਿਲੇ ਸੂਏ ਨਾਲ ਦਿੱਤਾ ਉਹ ਤੇ ਦੂਜੇ ਸੂਏ ਵਰਗੀ 16-17 ਕਿਲੋ ਠੰਡਾ ਦੁੱਧ ਬਣਾ ਜੂ ਵੱਛੀ ਜੀ।
ਠੀਕ ਆ। ਬਿਲਕੁਲ ਜੀ ਬਿਲਕੁਲ।
ਹਾਂਜੀ, ਭਲੀ ਪਲੋਸੀ ਆ, ਵੱਡੀ ਵਹਿੜ ਵਾ ਜੀ।
ਚਲੋ ਉਮੀਦ ਚੰਗੀ ਆ, ਜਿਹੋ ਜੀ ਜੰਮੀ ਪਲੀ ਆ, ਰਾਜੀ ਆ, ਉਮੀਦ ਕਰਦੇ ਆਪਾਂ।
ਹਾਂਜੀ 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 ਜੀ।
ਤੇ ਮੁੱਲ ਕਿੰਨਾ ਕਰਾਂਗੇ ਗੁਰਲਾਲ?
ਮੁੱਲ ਸੰਧੂ ਸਾਹਿਬ ਇਹੋ ਜਿਹੀਆਂ ਵੱਛੀਆਂ ਦਾ ਲੋਕ 65-70 ਮੰਗੀ ਜਾਂਦੇ, ਆਪਾਂ ਮੁੱਲ ਨਾ ਗਲਤ ਪਹਿਲਾਂ ਕੀਤੇ ਨਾ ਹੋਣੀ ਕਰਨੇ ਆ ਜੀ।
ਆਹ
ਮੁੱਲ ਇਹਦਾ ਜੋ ਮਰਜ਼ੀ ਕਰੀਏ, ਜੈਸ ਨੂੰ 55,000 ਦੀ ਵੱਛੀ ਦੇਣੀ ਆ, ਉਹਦੇ ਚੋਂ ਖੁੱਲਾ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ ਇਹੋ ਜੀ।
ਹਾਂ 55 ਚੋਂ।
ਜੀ
ਲਓ ਜੀ 55,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ ਵੀਰਾਂ ਦਾ, ਬਾਕੀ ਮਾਨਤਾਨ ਵੀ ਖੁੱਲਾ ਹੋ ਜਾਊਗਾ ਦੋਸਤੋ, ਠੀਕ ਆ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਸੰਧੂ ਸਾਹਿਬ, ਚਲੋ ਜਿਹੜਾ ਸੱਜਣ ਫੋਨ ਕਰੂਗਾ ਫੁੱਲ ਮਾਨਤਾਨ ਕਰਾਂਗੇ।
ਕੋਈ ਭੈਣ ਭਰਾ ਸੱਜਣ ਸੌਦਾ ਕਰੇ ਮਾਨਤਾਨ ਹੋ ਜਾਊਗਾ, ਠੀਕ ਆ। ਸੋ ਵਹਿੜ ਚੰਗੀ ਆ ਦੋਸਤੋ, ਨਿੱਗਰ ਆ, ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ ਤੇ ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ, ਮੀਡੀਅਮ ਤੋਂ ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਥੋੜੀ ਜਿਹੀ ਗਿਣਤੀ ਕਰ ਸਕਦੇ ਜੇ, ਅੱਵਲ ਮੀਡੀਅਮ ਮੰਨ ਕੇ ਵੀ ਕੋਈ ਭਰਾ ਸੌਦਾ ਕਰ ਸਕਦਾ, ਠੀਕ ਹੈ ਜੀ। ਤੇ 55,000 ਦੇ ਵਿੱਚੋਂ ਛੋਟ ਛੱਪਾ, ਠੀਕ ਆ। ਅੱਛਾ ਅਗਲੀ ਜਿਹੜੀ ਗੁਰਲਾਲ ਆ ਵਹਿੜ ਆਪਣੇ ਕੋਲੇ ਸੂਈ ਆ।
ਇਹ ਸੰਧੂ ਸਾਹਿਬ ਪਰਸੋਂ ਦੀ ਸੂਈ ਆ।
ਅੱਛਾ ਜੀ,
ਹਾਂਜੀ, ਇਹਦੇ ਥੱਲੇ ਝੇਗਾਲਾ ਦੇ ਭਲਾ 14-15 ਕਿਲੋ ਦੱਸੀ ਜਾਈਏ ਫਾਇਦਾ ਨਹੀਂ ਆ।
ਆਹਾ
12 ਕਿਲੋ ਜਿਹੜਾ ਦੋ ਡੰਗ ਆਪਾਂ ਚਵਾ ਦੇਣਾ, ਕੋਈ ਸੱਜਣ ਕੰਡਾ ਲੈ ਆਵੇ, ਲੀਟਰ ਲੈ ਆਵੇ, ਐ ਤਸੱਲੀ ਕਰਕੇ ਖੜੇ ਆਪਦੀ ਜੀ।
12 ਕਿਲੋ ਦੀ।
ਐ ਮੈਂ ਨਾ ਤਸੱਲੀ ਨਾਲ ਸੰਧੂ ਸਾਹਿਬ ਦੁੱਧ 14 ਕਿਲੋ ਹੀ ਹੋਊਗਾ, 12 ਕਿਲੋ ਠੰਡਾ ਹੋਊਗਾ ਜੀ।
ਅੱਛਾ ਇਹਨੂੰ ਗੁਰਲਾਲ ਸੂਆ ਦੂਜਾ ਪਹਿਲਾ।
ਇਹ ਉਹਨਾਂ ਦੇ ਪਹਿਲਾ ਸੂਆ ਹੀ ਕਿਹਾ ਤੇ ਪਹਿਲਾ ਹੀ ਆ ਸੰਧੂ ਸਾਹਿਬ, ਅਜੇ ਚੋਣ ਚਾਣ ਇੰਨੀ ਜ਼ਿਆਦੀ ਆ, ਗੱਲ ਹੀ ਛੱਡ ਦੋ ਜਿਹੜੀ ਗੱਲ ਵਾ। ਚਲੋ ਮੈਂ ਵੀ ਸਮਝਦਾ ਵੀ ਦੂਜਾ ਸੂਆ ਸੂਈ, ਮੈਂ ਵੀ ਪਰਸੋਂ ਉਹਨਾਂ ਦੇ ਘਰੋਂ ਸੂਈ ਲਈ ਆ।
ਓਕੇ ਠੀਕ ਆ।
ਹਾਂਜੀ ਹਾਂਜੀ, ਉਹਨਾਂ ਆਖਿਆ ਵੀ ਪਹਿਲਾ ਸੂਆ ਸੂਈ, ਮਗਰੇ ਦੇ ਵੱਛੀ ਆ ਬਹੁਤ ਸੋਹਣੀ ਜੀ।
ਚਲੋ ਜਿੱਦਾਂ ਵੀ ਕਿਸੇ ਦੀ ਪਸੰਦ ਆ। ਮਗਰ ਵੱਛੀ ਆ, ਲੈ ਵੀ ਬੁਲਬੁਲ ਦਾ ਬੱਚਾ ਦੇ ਇਹਨੂੰ।
ਹਾਂਜੀ ਹਾਂਜੀ,
ਲਓ ਮਗਰ ਵੱਛੀ ਆ ਦੋਸਤੋ, ਬਹੁਤ ਖੂਬਸੂਰਤ ਵੱਛੀ ਪਾਈ ਆ। ਤੇ ਆਪ ਸੂਆ ਦੋਸਤੋ ਕੋਈ ਵੀਰ ਪਹਿਲਾ ਮੰਨ ਲੇ, ਦੂਜਾ ਵੀ ਮੰਨ ਲੂਗਾ, ਕੋਈ ਵੱਡੀ ਗੱਲ ਨਹੀਂ।
ਹਾਂ ਲਈ ਆਪਾਂ ਸੰਧੂ ਸਾਹਿਬ ਸੂਈ ਲਈ ਆ, ਜਿਹੜੀ ਗੱਲ ਵਾ। ਚਲੋ ਉਹਨਾਂ ਦੇ ਘਰ ਸੂਈ ਸੀ, ਜੇਰ ਪਾਉਣ ਡਈ ਸੀ, ਉਹਨਾਂ ਆਖਿਆ ਪਹਿਲਾ ਸੂਆ ਸੂਈ ਤੇ ਆਪਾਂ ਪਹਿਲਾਂ ਹੀ ਮੰਨ ਸਕਦੇ ਆ।
ਆਹਾ ਜੇਰ ਜੂਰ ਆਪਣੀ ਅੱਖੀ ਵੇਖ ਲਿਆ, ਬਿਲਕੁਲ ਪ੍ਰੋਪਰ ਪਈ ਹੈ, ਸਹੀ।
ਮੈਂ ਨਾ ਸੰਧੂ ਸਾਹਿਬ ਐ ਤਸੱਲੀ ਨਾਲ ਜੇਰ ਪਈ ਤੋਂ ਪੈਸੇ ਦੇ ਕੇ ਫੇਰ ਆਪਾਂ ਲੱਦ ਕੇ ਲਿਆਏ ਆ ਜੀ।
ਠੀਕ ਹੈ ਜੀ। ਲਓ ਦੋਸਤੋ ਜੇਰ ਜੂਰ ਪ੍ਰੋਪਰ ਪਾਤੀ ਸੀਗੀ ਬੈਠ ਨੇ, ਠੀਕ ਆ ਜੀ। ਤੇ ਅੱਗੋਂ ਜਿੱਥੋਂ ਵੀ ਵੀਰ ਨੇ ਖਰੀਦੀ ਹੈ, ਪਰ ਥਾਣ ਥੂਣ ਦੀ ਇੱਕ ਵਾਰੀ ਤੁਹਾਨੂੰ ਥੋੜੀ ਜਿਹੀ ਸਾਈਜ਼ ਸ਼ੇਪ ਵਿਖਾ ਦਿੰਨੇ ਆ।
ਹਾਂਜੀ ਹਾਂਜੀ,
ਆਹ ਕਰੋ ਚੈੱਕ, ਠੀਕ ਹੈ ਜੀ। ਸੋ ਹੱਥੀਂ ਚਵਾਈ ਵਾਲਾ ਥਣ ਆ ਦੋਸਤੋ, ਠੀਕ ਹੈ ਜੀ। ਸੋ ਜਿੱਦਾਂ ਕਿ ਨਵੀਂ ਵੱਛੀ ਆ ਬਿਲਕੁਲ, ਜੇਕਰ ਪਹਿਲਾ ਸੂਆ ਵੀ ਸੂਈ ਹੋਈ ਤੇ ਫਿਰ ਵੀ ਦੋਸਤੋ ਹੌਲੀ ਹੌਲੀ ਥਣ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਣਾਉਣਾ, ਬਾਕੀ ਫਿਰ ਵੀ ਹੱਥੀਂ ਚਵਾਈ ਦਾ ਥਣ।
ਸੰਧੂ ਸਾਹਿਬ, ਦੁੱਧ ਤੇ ਆਪਾਂ ਐਵੇਂ ਝੂਠ ਹੀ ਮਾਰਨ ਵਾਲੀ ਗੱਲ, ਜੇ ਸਹੀ ਗੱਲ ਪੁੱਛੋ, ਦੁੱਧ 14-15 ਕਿਲੋ ਹੀ ਆ ਠੰਡਾ, ਆਪਾਂ 12 ਕਿਲੋ ਤਾਂ ਦੱਸਣਾ ਵੀ ਭੈਣ ਭਰਾ ਦੂਰ ਦਾ ਖਰੀਦਦਾ ਨਾ, ਆਪਦੇ ਘਰ ਐ ਇੱਕ ਟਾਈਮ ਇਹ ਤੋਂ ਵੀਡੀਓ ਕਾਲ ਤੇ ਚੋਵੇ, ਦੂਜੇ ਟਾਈਮ ਆਪਦੇ ਘਰ ਮੰਗਾ ਕੇ ਤਸੱਲੀ ਨਾਲ ਚੋ ਕੇ ਆਪਾਂ ਨੂੰ ਫੇਰ ਰੁਪਈਏ ਦੇਵੇ ਜੀ।
12 ਕਿਲੋ ਤੇ ਜਾਊਗੀ ਇਹ।
ਮੈਂ ਨਾ 12 ਕਿਲੋ ਤੋਂ ਬਾਹਰ ਵਾ ਇਸ ਵਕਤ ਬੌਲਾ, 12 ਕਿਲੋ ਕਰਕੇ ਲਵੇ ਜਿਹੜੇ ਸੱਜਣ ਨੇ।
ਹਾਂ, ਤੀਜਾ ਚੌਥਾ ਕੁ ਦਿਨ ਹੀ ਅੱਜ, ਪਰਸੋਂ ਤੀਜੇ ਕੁ ਦਿਨ ਚ।
ਪਰਸੋਂ ਸੂਈ ਆ ਸੰਧੂ ਸਾਹਿਬ ਜੀ। ਜੀ ਹਾਂਜੀ ਹਾਂਜੀ ਜੀ।
ਲਿਆਓ ਜੀ। ਸੋ ਤੀਜਾ ਦਿਨ ਆ ਦੋਸਤੋ, ਠੀਕ ਆ। ਬਾਕੀ ਸੂਈ ਸੁਭਾਅ ਦੇ ਵਿੱਚ ਪਸ਼ੂ ਆ ਜਾਂਦਾ ਨਾਰਮਲੀ, ਸਾਰੇ ਵੀਰ ਸਿਆਣੇ ਆ। ਤੇ ਦੁੱਧ ਵੀਰ ਦਾ ਕਹਿਣ ਦਾ ਮਤਲਬ ਵੀ ਘੱਟੋ ਘੱਟ ਵੀ ਸੋਹਣਾ ਜਿਹੋ ਜਿਹਾ ਫਿਕਸ ਜਿਹਾ ਆਰਡਰ ਆ ਵੀ ਦੁੱਧ ਪਾ ਦੇਊਗੀ, ਅੱਗੇ ਸੇਵਾ ਕਰਨ ਵਾਲਾ ਵੀਰ ਚਾਹੀਦਾ। ਫਿਲਹਾਲ 12 ਤੋਂ ਬਾਹਰ ਜਿਹੜਾ ਬੌਲਾ, ਪਰ 12 ਕਿਲੋ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ। ਕੱਦ ਕੁੱਦ ਚੰਗਾ, ਬੇਲ ਬੂਲ ਸੋਹਣੀ ਆ, ਲੰਬਾਈ ਲੰਬੂਈ ਚੰਗੀ ਆ ਵੈੜ ਦੀ। ਤੇ ਆਹ ਦੇਖੋ ਜੀ, ਲਓ ਜੀ, ਮਗਰ ਵੀ ਵੱਛੀ ਆ ਦੋਸਤੋ। ਸੋ ਜੋੜੀ ਕਮਾਲ ਦੀ ਆ, ਚੰਗੀ ਜੋੜੀ ਆ। ਸੋ ਜਿਹੜਾ ਵੀਰ ਖਰੀਦੂਗਾ ਤੇ ਬੇਸ਼ੱਕ ਆਪਦੀ ਜਿੱਦਾਂ ਮਰਜ਼ੀ ਕੋਈ ਤਸੱਲੀ ਕਰ ਲੇ, ਠੀਕ ਆ। ਵੱਛੀ ਸੋਹਣੀ ਆ, ਮਗਰ ਨਾੜੂ ਤੇ ਬੱਚਾ। ਅੱਛਾ, ਤੇ ਗੁਰਲਾਲ ਕਿੱਥੋਂ ਤੱਕ ਲੈਣ ਦੇਣ ਵਾਲੀ ਗੱਲਬਾਤ ਰਹੂਗੀ ਇਹਦੀ?
ਸੰਧੂ ਸਾਹਿਬ, ਮੁੱਲ ਭਲਾ 50 55 ਜੋ ਮਰਜ਼ੀ ਕਰੀਏ, ਆਪਾਂ ਜੈਸ ਨੂੰ 100 ਰੁਪਈਆ ਛੋੜ ਕਰਨੀ, 45,000 ਦੀ ਵੱਛੀ ਦੇਣੀ ਹੈ ਜੀ, ਜਿਹਨੇ ਦੀ ਆਪਾਂ ਦੇ ਲਈ ਦੇਣੀ ਹੈ ਬਸ।
45 ਦੀ। ਠੀਕ ਹੈ ਵੀਰੇ।
ਹਾਂਜੀ।
ਲਓ ਦੋਸਤੋ, 45,000 ਦੇ ਵਿੱਚ ਇਹ ਵੈੜ ਮਿਲ ਜੂਗੀ ਤੁਹਾਨੂੰ। ਵੀ ਇੱਥੇ ਕੀ ਵੀਰਾਂ ਦਾ ਵੀ ਲੈਣੀ ਦੇਣੀ ਜਿਹੜੀ ਆ ਇੱਥੇ ਕੀ ਆ, ਸੌਦਾ ਜਿਹੜਾ ਇੱਥੇ ਕੀ ਹੋਊਗਾ 45,000। ਸੋ ਬੱਚਾ ਵੀ ਮਗਰ ਵੱਛੀ, ਮੈਂ ਫੇਰ ਇੱਕ ਵਾਰੀ ਕਨਫਰਮ ਕਰਾ ਦਿੰਦਾ ਦੋਸਤੋ, ਬਹੁਤੇ ਵੀਰ ਲਾਈਕ ਕਰਦੇ ਆ ਵੀ ਚਲੋ ਜੇ ਪਸ਼ੂ ਖਰੀਦਣਾ ਹੈ ਸੂਇਆ ਸਵਾਇਆ ਤਾਂ ਮਗਰ ਵੱਛੀ ਹੋਣੀ ਚਾਹੀਦੀ ਆ। ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਹੁੰਦੀ ਆ ਦੋਸਤੋ, ਪਰ 45,000 ਦੇ ਵਿੱਚ ਤੁਹਾਨੂੰ ਆਹ ਸੌਦਾ ਮਿਲ ਜੂਗਾ ਤੇ ਬੱਚਾ ਮਗਰ ਵੱਛੀ। ਤੇ ਇੱਕ ਵੈੜ ਤੁਹਾਨੂੰ ਅੱਜ ਆਪਾਂ ਗੱਭਣ ਦਿਖਾਤੀ ਆ, ਇੱਕ ਆਹ ਵੈੜ ਜਿਹੜੀ ਆਪਾਂ ਤੁਹਾਨੂੰ ਦੂਜੇ ਨੰਬਰ ਤੇ ਦਿਖਾਈ ਆ, ਇਹ ਸੂਈ ਸਵਾਈ ਆ, ਠੀਕ ਆ ਜੀ। ਜਿਹੋ ਜਿਹੀ ਕਿਸੇ ਵੀਰ ਦੀ ਚੁਆਇਸ ਆ, ਜਿਹੋ ਜਿਹਾ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਜੇ, ਗੱਭਣ ਸੂਇਆ ਸਵਾਇਆ ਤੁਸੀਂ ਖਰੀਦ ਸਕਦੇ ਜੇ। ਐਨੀਮਲ ਆਉਂਦੇ ਰਹਿੰਦੇ ਆ ਇਸ ਘਰੇ ਰੂਟੀਨ ਦੇ ਵਿੱਚ। ਤੇ ਗੁਰਲਾਲ ਵੀਰੇ, ਬਸ ਅੱਜ ਫਿਲਹਾਲ ਇਹੋ ਆਪਾਂ ਦਿਖਾਉਣੇ ਸੀ।
ਸੰਧੂ ਸਾਹਿਬ, ਪਸ਼ੂ ਦੇ ਮਹਾਰਾਜ ਦੀ ਮਿਹਰ ਨਾਲ ਵਾਧੂ ਹੀ, ਤੁਹਾਨੂੰ ਦੱਸਿਆ ਵੀ ਪਰਸੋਂ ਵੀ 2-3 ਵਹਿੜਾਂ ਗਈਆਂ ਸੀ, ਪਰਸੋਂ ਹੀ ਸੇਲ ਹੋ ਗਈਆਂ।
ਹਾਂਜੀ, ਹਾਂ, ਸੇਲ ਹੋ ਜਾਂਦੇ ਪਸ਼ੂ।
ਕੱਲ 4 ਵੱਛੀਆਂ ਲੈਂਦੀਆਂ, 2 ਮੈਂ ਦੇ ਆਇਆ, ਲਾਹ ਆਇਆ ਕਿ ਸੱਜਣ ਨਾਲ ਘਰੇ ਜਾ ਕੇ ਲਾਹ ਗਿਆ, ਫੇਰ ਰੁਪਈਏ ਲੈ ਆਇਆ ਤਸੱਲੀ ਕਰਾ ਕੇ।
ਹਾਂ
2 ਹੀ ਵੱਛੀਆਂ ਰਹਿ ਗਈਆਂ ਤੇ ਮੈਂ ਕਿਹਾ ਚਲੋ ਅੱਜ ਭੈਣ ਭਰਾਵਾਂ ਦੇ ਸਾਹਮਣੇ ਆਈਏ ਮਾੜਾ ਜਿਹਾ ਜੀ।
ਬਿਲਕੁਲ ਜੀ, ਬਿਲਕੁਲ। ਤੇ ਗੁਰਲਾਲ ਬਾਈ ਬੋਲ ਦਈਏ ਨੰਬਰ।
ਸੰਧੂ ਸਾਹਿਬ, 8217282497, ਦੂਜਾ ਨੰਬਰ 8289016207 ਜੀ।
ਠੀਕ ਆ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਲਾਲ ਸਿੰਘ, ਪਿੰਡ ਸੁਰ ਸਿੰਘ। ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਪਸ਼ੂ ਆਉਂਦੇ ਰਹਿੰਦੇ ਆ ਰੂਟੀਨ ਦੇ ਵਿੱਚ, ਬਾਕੀ ਤੁਸੀਂ ਸਮੇਂ-ਸਮੇਂ ਤੇ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਪੁੱਛ ਸਕਦੇ ਜੇ ਨਵੇਂ ਆਏ ਪਸ਼ੂਆਂ ਬਾਰੇ। ਫਿਲਹਾਲ ਅੱਜ ਇਸ ਕਵਰੇਜ ਵਿੱਚ ਇੰਨਾ ਸੀ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸਤਿ ਸ਼੍ਰੀ ਅਕਾਲ ਜੀ।